ਜਗਰਾਉਂ ਦੇ ਪਿੰਡ ਮੱਲਾ ਵਿਖੇ ਉਸ ਸਮੇਂ ਹੈਰਾਨ ਕਰਨ ਵਾਲਾ ਮਾਮਲਾ ਸਾਹਮਣੇ ਆਇਆ, ਜਦੋਂ ਪਿੰਡ ਦੇ ਹੀ ਇੱਕ ਬਹੱਤਰ ਸਾਲ ਦੇ ਬਜ਼ੁਰਗ ਜੋਗਿੰਦਰ ਸਿੰਘ ਨੂੰ ਪੱਚੀ ਸਾਲ ਬਾਅਦ ਕੋਰਟ ਤੋਂ ਆਪਣਾ ਹੱਕ ਮਿਲਿਆ, ਜਿਸ ਲਈ ਉਸ ਬਜ਼ੁਰਗ ਸਮੇਤ ਪਿੰਡ ਵਾਸੀਆਂ ਨੇ ਕੋਰਟ ਦਾ ਧੰਨਵਾਦ ਕੀਤਾ। ਦਰਅਸਲ ਇਸ ਪਿੰਡ ਦੇ ਬਜ਼ੁਰਗ ਜੋਗਿੰਦਰ ਸਿੰਘ ਨੇ ਪੱਚੀ ਸਾਲ ਪਹਿਲਾਂ ਪਿੰਡ ਦੇ ਹੀ ਇੱਕ ਵਿਅਕਤੀ ਰਣਜੀਤ ਸਿੰਘ ਨੂੰ ਡੇਢ ਲੱਖ ਉਧਾਰੇ ਦਿੱਤੇ ਸਨ ਅਤੇ ਇਹ ਪੈਸੇ ਦੇਣ ਸਮੇਂ ਇੱਕ ਪਰੋ ਨੋਟ ਵੀ ਕਰਵਾ ਲਿਆ ਸੀ, ਜਿਸ ਤੋਂ ਬਾਅਦ ਰਣਜੀਤ ਸਿੰਘ ਨੇ ਪੈਸੇ ਮੋੜਨ ਤੋਂ ਇਨਕਾਰ ਕਰ ਦਿੱਤਾ ਅਤੇ ਜੋਗਿੰਦਰ ਨੇ ਉਸ ਪਰੋ ਨੋਟ ਦੇ ਸਹਾਰੇ ਕੋਰਟ ਵਿੱਚ ਕੇਸ ਲਗਾ ਦਿੱਤਾ, ਜਿਸ ਦੇ ਚੱਲਦੇ ਪੱਚੀ ਸਾਲ ਬੀਤ ਜਾਣ ਤੋਂ ਬਾਅਦ ਅੱਜ ਮਾਣਯੋਗ ਕੋਰਟ ਨੇ ਰਣਜੀਤ ਸਿੰਘ ਦੇ ਇੱਕ ਬਾਰਾਂ ਵਿਸਵੇ ਪਲਾਟ ਦੀ ਬੋਲੀ ਲਗਾ ਕੇ ਪਲਾਟ ਮੇਜਰ ਸਿੰਘ ਨੂੰ ਵੇਚ ਦਿੱਤਾ ਅਤੇ ਉਸ ਦੀ ਰਕਮ ਵਿੱਚੋਂ ਜੋਗਿੰਦਰ ਸਿੰਘ ਨੂੰ ਉਸ ਦੇ ਪੈਸੇ ਵਿਆਜ ਸਮੇਤ ਵਾਪਸ ਕਰ ਦਿੱਤੇ। ਇਸ ਮੌਕੇ ਜੋਗਿੰਦਰ ਸਿੰਘ ਅਤੇ ਪਿੰਡ ਵਾਸੀਆਂ ਨੇ ਕਿਹਾ ਕਿ ਬੇਸ਼ੱਕ ਉਹਨਾਂ ਨੂੰ ਇਨਸਾਫ ਮਿਲਣ ਵਿੱਚ ਬਹੁਤ ਸਾਲ ਲੱਗ ਗਏ, ਜਿਸ ਦੌਰਾਨ ਜੋਗਿੰਦਰ ਸਿੰਘ ਅਧਰੰਗ ਕਾਰਨ ਮਰਨ ਕਿਨਾਰੇ ਪਹੁੰਚ ਗਿਆ ਸੀ, ਪਰ ਅੱਜ ਉਸ ਨੂੰ ਬਣਦਾ ਹੱਕ ਮਿਲਣ ਤੇ ਉਹ ਬਹੁਤ ਖੁਸ਼ ਨੇ ਅਤੇ ਮਾਣਯੋਗ ਕੋਰਟ ਦਾ ਧੰਨਵਾਦ ਵੀ ਕਰਦੇ ਨੇ। ਜਗਰਾਉਂ ਤੋਂ ਹੇਮਰਾਜ ਬੱਬਰ ਦੇ ਨਾਲ ਰਜਨੀਸ਼ ਬਾਂਸਲ ਦੀ ਰਿਪੋਰਟ।
ਹਾਂ ਜੀ।
ਕੇਸ ਨਹੀਂ ਪੱਚੀ ਛੱਬੀ ਸਾਲ ਹੋ ਚੱਲੇ।
ਹਾਂਜੀ, ਮਤਲਬ ਕਿੰਨੀ ਥਾਂ ਸੀ ਇਹ ਜਿਹਦਾ ਹੱਕ ਲੈਣ ਲਈ ਤੁਸੀਂ ਇਹ ਲੜਾਈ ਲੜੀ ਆ?
ਸਾਡੇ ਤਾਂ ਪੈਸਿਆਂ ਦਾ ਹੱਕ ਹੀ ਲਿਆ।
ਮੇਜਰ ਸਿੰਘ ਦੀ ਜਿਹਨੇ ਬੋਲੀ ਲਈ ਸੀ, ਉਹਦੇ ਹੀ ਹੱਕ ਉਹਨੂੰ ਮਿਲ ਗਿਆ, ਸਾਨੂੰ ਸਾਡੇ ਪੈਸੇ ਮਿਲ ਗਏ।
ਹਾਂ, ਹਾਂ, ਠੀਕ ਹੈ ਜੀ।
ਠੀਕ ਹੈ ਜੀ, ਤੇ ਅਸੀਂ ਸੰਤੁਸ਼ਟ ਹਾਂ। ਮਤਲਬ ਦੋ ਵਾਰੀ ਦਰੰਗ ਵੀ ਆ ਗਿਆ ਬਾਪੂ ਜੀ ਨੂੰ ਤੇ ਬਹੁਤ ਤੰਗ ਰਹੇ ਆ ਤੇ ਸਾਰੀ ਉਮਰ ਹੀ ਇਹਨਾਂ ਨੇ ਲਾਤੀ ਆ ਆਪਣੀ ਇਸ ਕੇਸ ਦੇ ਚੱਕਰਾਂ 'ਚ।
ਹਾਂ, ਜੀ।
ਤੇ ਹੁਣ ਚਲੋ ਅਸੀਂ ਕੋਰਟ ਦਾ ਫਿਰ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਤੇ ਜੋ ਕਿ ਸਾਨੂੰ ਪੱਚੀਆਂ ਸਾਲਾਂ ਬਾਅਦ ਇਨਸਾਫ ਮਿਲਿਆ ਤੇ ਹਰ ਇੱਕ ਨੂੰ ਮਿਲਣਾ ਚਾਹੀਦਾ ਸੀ।
ਚਾਹੇ ਦੇਰ ਨਾਲ ਮਿਲਿਆ।
ਜੀ।
ਮੱਲੇ ਪਿੰਡ
ਹਾਂ, ਮਿਲ ਗਿਆ ਇਹ।
ਤੇ ਮੱਲੇ ਪਿੰਡ ਦਾ ਧੰਨਵਾਦ ਕਰਦੇ ਹਾਂ, ਜਿੰਨੇ ਵੀ ਆ ਬੰਦੇ ਆਏ ਆ, ਸਰਪੰਚ, ਪੰਚ, ਮੈਂਬਰ, ਜੋ ਵੀ ਸਾਡੇ ਚਾਹਵਾਨ ਆ ਸਾਰੇ, ਤੇ ਬਹੁਤ ਬਹੁਤ ਧੰਨਵਾਦ ਆ ਸਾਰਿਆਂ ਦਾ ਜਿਨ੍ਹਾਂ ਨੇ ਸਾਡਾ ਸਹਿਯੋਗ ਦਿੱਤਾ।
ਦਾ ਅਸੀਂ ਸਾਰਿਆਂ ਦਾ ਧੰਨਵਾਦ ਕਰਦੇ ਹਾਂ ਕਿਹੜਿਆਂ ਦੇ ਨਾਲ ਆਏ।
ਹਾਲਾਂਕਿ ਬੱਟੂ ਪਰਿਵਾਰ ਹੈ, ਹੋਰ ਬਾਕੀ ਆ ਸਾਰੇ ਬਾਈ ਹੁਣੀ ਹੈ ਤੇ ਪੰਮਾ ਬਾਈ ਹੈ, ਹੋਰ ਸਰਪੰਚ ਸਾਹਿਬ ਹੈ ਇੱਥੋਂ ਦੇ ਤੇ ਮੈਂਬਰ ਆ, ਪੰਚਾਇਤ ਆਪਣੇ ਨਾਲ ਆ ਸਾਰੀ। ਬਹੁਤ ਵਧੀਆ ਇਹਨਾਂ ਨੇ ਸਹਿਯੋਗ ਦਿੱਤਾ ਸਾਡਾ। ਸਾਨੂੰ ਪਿੰਡ ਤੋਂ ਬੰਦਾ ਲਿਆਉਣ ਦੀ ਲੋੜ ਨਹੀਂ ਸੀ, ਸਾਰਾ ਪਿੰਡ ਸਾਡੇ ਨਾਲ ਖੜ ਗਿਆ। ਸਭ ਹਾਂਜੀ,
ਸਾਰਿਆਂ ਨੂੰ ਪਤਾ ਸੀਗਾ ਵੀ ਤੂੰ ਇਹ ਹੱਕ ਹੈ।
ਇਨਸਾਫ ਦੀ ਇਹਨਾਂ ਨੇ ਗੱਲ ਕੀਤੀ ਆ।
ਤੇ ਉਹਨਾਂ ਨੇ ਹੱਕ ਦੀ ਗੱਲ ਕਰਦਿਆਂ ਹੋਇਆਂ ਤਾਂ ਹੀ ਉਹ ਪਿੰਡ ਸਾਡੇ ਨਾਲ ਖੜਾ। ਤੇ ਬਾਕੀ ਬਹੁਤ ਬਹੁਤ ਧੰਨਵਾਦ ਆ ਸਾਡੇ ਵੱਲੋਂ, ਹੱਥ ਜੋੜ ਕੇ ਕਰਦੇ ਆ ਪੂਰੇ ਪਿੰਡ ਦਾ ਤੇ ਕੋਰਟ ਦਾ ਵੀ।
ਕੋਰਟ ਦਾ ਕੋਰਟ ਦਾ।
ਠੀਕ ਹੈ।
ਬਹੁਤ ਜੀ ਧੰਨਵਾਦ।
ਕੀ ਇੱਥੇ ਪਿੰਡ ਦਾ ਮਸਲਾ?
ਮੇਰਾ ਨਾਮ ਜੀ ਗੁਰਚਰਨ ਸਿੰਘ ਆ, ਪਿੰਡ ਮੱਲਾ, ਤਹਿਸੀਲ ਜਗਰਾਉਂ, ਡਿਸਟ੍ਰਿਕਟ ਲੁਧਿਆਣਾ।
ਹਾਂ
ਮਾਣੂਕੇ ਦੇ ਬੰਦੇ ਨੇ, ਜੋਗਿੰਦਰ ਸਿੰਘ ਨੇ ਪਿੰਡ ਮੱਲੇ ਦੇ ਰਣਜੀਤ ਸਿੰਘ ਨੂੰ ਪਰੋਂ ਨੋਟ ਤੇ ਪੈਸੇ ਦਿੱਤੇ ਸੀ।
ਹੂੰ ਹੂੰ
ਉਹਦੇ ਤਹਿਤ ਤੇ ਕੋਰਟ 'ਚ ਕੇਸ ਚੱਲਦਾ ਸੀ ਜਗਰਾਉਂ।
ਹੂੰ
ਜਗਰਾਉਂ ਤੋਂ ਕੇਸ ਜਿੱਤ ਗਏ ਸੀ, ਇਹ ਪਲਾਟ ਦੀ ਬੋਲੀ ਹੋਈ ਸੀ ਦੋ ਹਜ਼ਾਰ ਅਠਾਰਾਂ 'ਚ। ਉਦੋਂ ਬਾਅਦ ਰਣਜੀਤ ਸਿੰਘ ਨੇ ਕੇਸ ਲੁਧਿਆਣੇ ਲਾਇਆ, ਲੁਧਿਆਣੇ ਤੋਂ ਵੀ ਕੇਸ ਜੋਗਿੰਦਰ ਸਿੰਘ ਜਿੱਤ ਗਿਆ ਸੀ।
ਹੂੰ
ਤੇ ਫੇਰ ਲੁਧਿਆਣੇ ਤੋਂ ਗਾਂਹ ਰਣਜੀਤ ਸਿੰਘ ਨੇ ਹਾਈ ਕੋਰਟ ਕਰਤਾ ਸੀ। ਹਾਈ ਕੋਰਟ ਤੋਂ ਕੇਸ ਜਿੱਤ ਕੇ ਦੋ ਹਜ਼ਾਰ ਅਠਾਰਾਂ ਦੀ ਬੋਲੀ ਹੋਈ ਸੀ, ਮੇਜਰ ਸਿੰਘ ਨੇ ਦਿੱਤੀ ਸੀ। ਕੇਸ ਜਿੱਤ ਕੇ ਵਾਪਸ ਜਗਰਾਉਂ ਆ ਗਏ ਸੀ। ਜਗਰਾਉਂ ਕੋਰਟ ਨੇ ਆਪਾਂ ਨੂੰ ਅੱਜ ਕਬਜ਼ਾ ਦਵਾਇਆ ਜੀ ਇਹ ਥਾਂ ਦਾ, ਮੇਜਰ ਸਿੰਘ ਨੂੰ।
ਜੀ।
ਠੀਕ ਹੈ ਜੀ।
ਕਿੰਨੀ ਥਾਂ ਇਹ ਤੇ?
ਥਾਂ ਤਕਰੀਬਨ ਇਹ ਹੈਗੀ ਆ ਬਾਰਾਂ ਤੇਰਾਂ ਵਿਸਵੇ ਹੋਊਗਾ।
ਠੀਕ ਹੈ ਜੀ।
ਹਾਂਜੀ।
ਇਹ ਤੁਹਾਡੀ ਆਪਦੀ ਸੀ ਕਿ ਪੰਚਾਇਤ?
ਨਹੀਂ, ਇਹ ਰਣਜੀਤ ਸਿੰਘ ਦੀ ਥਾਂ।
ਰਣਜੀਤ ਸਿੰਘ ਦੀ ਥਾਂ ਸੀ।
ਹਾਂਜੀ, ਰਣਜੀਤ ਸਿੰਘ ਦਾ ਥਾਂ।
ਤੇ ਹੁਣ ਤੁਸੀਂ ਸੰਤੁਸ਼ਟ ਹੋ ਕੋਰਟ ਦੀ ਕਾਰਵਾਈ ਤੋਂ ਜੀ?
ਹਾਂਜੀ, ਹੁਣ ਪੂਰੇ ਜੀ।
ਧੰਨਵਾਦ ਕਰਦੇ ਹੋ?
ਹਾਂਜੀ, ਪੂਰਾ ਕੋਰਟ ਦਾ ਅਸੀਂ ਧੰਨਵਾਦ ਕਰਦੇ ਹਾਂ।
ਹੂੰ
ਪਰ ਕਿਹੜੇ ਉਹ ਬਜ਼ੁਰਗ ਆ ਇੱਥੇ ਹੀ ਆ, ਦੋ ਵਾਰੀ ਉਹਨਾਂ ਨੂੰ ਅਧਰੰਗ ਹੋ ਚੁੱਕਿਆ, ਪਰ ਉਹਨਾਂ ਨੇ ਇਹ ਜ਼ਿੰਦਗੀ ਆਪਦੀ ਇਹ ਪੈਸਿਆਂ ਦੀ ਖਾਤਰ ਹੀ ਲਾਤੀ, ਆਪਦਾ ਸਾਰਾ ਕੁਝ ਗਵਾ ਲਿਆ ਤੇ ਪਰ ਅੱਜ ਉਹਨਾਂ ਨੂੰ ਕੋਰਟ ਰਾਹੀਂ ਹੱਕ ਆ ਪੂਰਾ ਮਿਲ ਗਿਆ।
ਹੂੰ ਹੱਕ ਮਿਲ ਗਿਆ ਆਪਣਾ ਅੱਜ?
ਅੱਜ ਉਹਨਾਂ ਨੂੰ ਹੱਕ ਮਿਲ ਗਿਆ। ਇੱਕ ਉਹਨਾਂ ਦਾ ਲੜਕਾ ਵਾ, ਉਹਦੇ ਵੀ ਗਾਂਹ ਢੂਹੀ 'ਚ ਨੁਕਸ ਆ ਜੀ।
ਹਾਂਜੀ।
ਇੱਥੇ ਹੀ ਆ ਘਰੋਂ ਵਿਚਾਰੇ ਠੀਕ ਆ, ਜਾਣੀ ਕਿ ਵਧੀਆ ਰੋਟੀ ਠੀਕ ਆ ਰੋਟੀ ਪੱਕਦੀ ਸੀ, ਪਰ ਆਪਾਂ ਬਾਹਲਾ ਕਹਿ ਨਹੀਂ ਸਕਦੇ। ਪਰ ਕਿਹੜਾ ਟਾਈਮ ਸੀ ਉਹਨਾਂ ਦੀ ਜਵਾਨੀ ਲਾ ਲਓ, ਬੁਢਾਪਾ ਲਾ ਲਓ, ਸਾਰਾ ਲੰਘ ਗਿਆ। ਦੋ ਵਾਰੀ ਅਧਰੰਗ ਹੋ ਚੁੱਕਿਆ ਬੰਦੇ ਨੂੰ ਤੇ ਅੱਜ ਕੋਰਟ ਦੇ ਵਿੱਚ ਲੜਾਈ ਲੜਦਿਆਂ ਨੂੰ।
ਕੋਰਟ 'ਚ ਲੜਾਈ ਲੜਦਿਆਂ ਦੀ।
ਮਤਲਬ ਲੱਗਦਾ ਹੈ ਕਿ ਕੋਰਟ ਦੇ ਫੈਸਲੇ ਜਲਦੀ ਹੋਣੇ ਚਾਹੀਦੇ ਆ ਜੀ।
ਕੋਰਟ ਦੇ ਫੈਸਲੇ ਥੋੜ੍ਹਾ ਜਲਦੀ ਨਿਬੜਨ ਤਾਂ ਵਧੀਆ ਗੱਲ ਹੈ ਜੀ।
ਤਾਂ ਲੋਕਾਂ ਦੇ ਹੱਕ ਦੀ ਗੱਲ ਹੋ ਸਕਦੀ ਹੈ ਜਲਦੀ।
ਹੱਕ ਦੀ ਗੱਲ ਹੋ ਸਕਦੀ ਹੈ। ਹੱਕ ਤਾਂ ਜੀ ਅੱਜ ਵੀ ਮਿਲ ਗਿਆ, ਪਰ ਪੱਚੀ ਸਾਲ ਲੜ ਕੇ ਹੱਕ ਲੈਣਾ ਬਹੁਤ ਔਖਾ।
ਬਹੁਤ ਔਖਾ।